ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਈਨਾ ਡੋਰ ਦੇ ਨਾਲ ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਹਾ ਸੀਗਾ ਜਿਹੜੀ ਥੋੜਿਆ ਆਹ ਸੇਠ ਜੀ ਨੇ ਨੇਕ ਚੰਦ ਜੀ ਨੇ ਵੇਚੀ ਆ ਡੋਰ ਅੱਛਾ ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ ਲੋਕਾਂ ਦੇ ਤੁਸੀਂ ਨਮਾਇੰਦੇ ਚੁਣੇ ਹੋਏ ਉਹ ਵੀ ਥੋੜਾ ਹੀ ਆ ਉਹਨਾਂ ਨੂੰ ਹੋ ਸਕਦਾ ਉਹਨਾਂ ਨੂੰ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ ਅੱਛਾ ਜੀ ਠੀਕ ਹੈ ਪੁਲਿਸ ਨੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ ਕਦੇ ਮੋਦਬਰ ਲੋਕਾਂ ਦਾ ਹੋ ਗਿਆ ਕਦੇ ਇਹ ਲੀਡਰਾਂ ਦਾ ਹੋ ਗਿਆ ਸਾਰੀ ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੰਦਾ ਸੀ ਤੇ ਪੂਰੀ ਸਾਡੀ ਟੀਮ ਹੈ ਅਸੀਂ ਟੀਮ ਵਰਕ ਕਰਦੇ ਹਾਂ ਨਾ ਕਿਸੇ ਮੰਤਰੀ ਨਾਲ ਨਾ ਕਿਸੇ ਐਮ ਐਲ ਏ ਨਾਲ ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ ਸਹੀ ਕਰਦਾ ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵਹਿਰ ਹੈ ਨਾ ਅਸੀਂ ਕਿਸੇ ਦੇ ਉਹੋ ਜਿਹਾ ਵਿੰਗਾ ਟੇਡਾ ਕੋਈ ਕਟਾਕਸ਼ ਕਰਦੇ ਹਾਂ ਜੋ ਸਮਾਜ ਦੇ ਵਿੱਚ ਵਿਚਰ ਰਿਹਾ ਤੇ ਅਸੀਂ ਆਪਣੀ ਟੀਮ ਦੇ ਜ਼ਰੀਏ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ ਇਦੇ ਵਿੱਚ ਗਰਦ ਨਾਲ ਲੋਕਾਂ ਦੀਆਂ ਕਟੀਆਂ ਗਈਆਂ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਲੋਕ ਗੰਬੀਰ ਜ਼ਖਮੀ ਹੋ ਗਏ ਤੇ ਗੰਬੀਰ ਜ਼ਖਮੀ ਬੰਦਾ ਵੀ ਸਾਮਾ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜੇ ਕਾਲੇ ਕਾਰੋਬਾਰ ਕਰਦੇ ਆ ਚਾਹੇ ਉਹ ਚਾਈਨਾ ਡੋਰ ਦੇ ਹੋਣ ਚਾਹੇ ਉਹ ਚਿੱਟੇ ਦੇ ਹੋਣ ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ ਚਾਹੇ ਉਹ ਚੋੜੀਆਂ ਦੇ ਹੋਣ ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਆ ਇਸ ਕਰਕੇ ਕੱਲੀ ਪੁਲਿਸ ਦੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ ਕਦੇ ਮੋਰਬਰ ਲੋਕਾਂ ਦਾ ਕਦੇ ਇਹ ਲੀਡਰਾਂ ਦਾ ਹੋ ਗਿਆ 100 ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ-ਜਿੱਥੇ ਜੀ ਦੀ ਡਿਊਟੀ ਬਣਦੀ ਹੈ ਜੋ ਸਰਕਾਰ ਦੇ ਵਿੱਚ ਉਹ ਸਰਕਾਰ ਬਣ ਕੇ ਡਿਊਟੀ ਕਰੇ ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ ਹਰ ਇੱਕ ਬੰਦੇ ਨੂੰ ਸੁਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸਬੰਧੀ ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਤਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ